ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ ਤੇ। ਉਹ ਸਾਈਡ ਤੇ ਛੋਟਾ ਮਾਲ ਹੈ ਜੀ, ਜਿਵੇਂ ਬੀਟ ਆ ਗਈ, ਆਲਟੋਆਂ, K ten, i ten, Ritz, i ten Grand ਤੇ ਆਲਟੋਆਂ ਕਾਫੀ ਨੇਗੀਆਂ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਇਹ ਸਾਈਡ ਤੋਂ। ਦੋ ਹਜ਼ਾਰ ਤੇਈ ਮਾਡਲ Z X I, alloy tyre ਸੋਹਣੇ ਲੱਗੇ ਹੋਏ ਨੇ, ਸਾਰੀ ਓਰੀਜਨਲ ਹੈ ਜੀ। ਪੰਜਾਹ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਦੋਨੋਂ ਚਾਬੀਆਂ ਨੇ। ਤੇ ਇਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ ਜੀ, ਇਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਜੀ, ਪਾਰਟੀ ਦੀ ਗੱਡੀ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ। ਚੌਕੜਾ ਟਾਇਰਾਂ ਦਾ ਨਵਾਂ ਹੈ, ਅਲਾਏ ਨਵੇਂ ਨੇ ਜੀ, ਲਗਭਗ ਓਰੀਜਨਲ ਪੇਂਟ ਦੀ ਗੱਡੀ ਹੈ। ਤੇ ਗੱਡੀ ਦਾ ਰੇਟ ਰਹੂਗਾ ਜੀ ਅ, ਗਿਆਰਾਂ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ। S ten auto ਦੋ ਹਜ਼ਾਰ ਪੰਦਰਾਂ ਜੀ, ਅੱਠ ਲੱਖ ਰੁਪਿਆ ਵਿਦ ਐਨਓਸੀ ਗੱਡੀ ਦਾ ਰੇਟ ਹੈ ਜੀ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਸੱਤ ਡੀ ਮੈਟਿੰਗ ਹੈ ਜੀ, ਐਂਪ ਵੂਫਰ, ਫੁੱਲੀ ਲੋਡਡ ਗੱਡੀ ਹੈ ਜੀ। ਜਿਹੜੇ ਵੀ ਵੀਰ ਨੇ ਲੈਣੀ ਹੈ, ਸੰਪਰਕ ਕਰੋ। ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸਿਰਫ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ। ਤੇ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਨਾ, ਪੰਦਰਾਂ ਮਾਡਲ ਹੈ ਜੀ। ਸਵਿਫਟ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, V D I A B S ਬ੍ਰੇਕਾਂ 'ਚ, ਸੈਕਿੰਡ ਓਨਰ ਹੈ ਜੀ, ਲਗਭਗ ਓਰੀਜਨਲ ਪੇਂਟ ਦੀ ਹੈ, ਦੋ ਫੈਂਡਰ ਪੇਂਟ ਨੇ ਕਾਰ ਦੇ, ਇੰਜਨ ਗੇਅਰ ਦੀ ਬਿਲਕੁਲ ਨਵੀਂ, ਅੱਸੀ ਪਚਾਸੀ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ। ਚਾਰ ਲੱਖ ਤੇ ਦਸ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਐਨਓਸੀ ਦੇ ਨਾਲ। Swift Z D I push button ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਹੈ ਜੀ, ਕੋਈ ਕੰਮ ਖਰਚਾ ਨਹੀਂ, ਕੰਪਨੀ ਅਲਾਏ, ਪੁਸ਼ ਬਟਨ ਸਟਾਰਟ, ਦੋਨੋਂ ਚਾਬੀਆਂ। ਇਹ ਵੀ ਘੈਂਟ ਕਾਰ ਹੈ ਪੂਰੀ। ਰੇਟ ਦੋਸਤੋ ਸਿਰਫ ਸਾਢੇ ਚਾਰ ਲੱਖ ਰੁਪਿਆ। ਵਰਨਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸੈਕਿੰਡ ਓਨਰ ਮਿਲੂਗੀ ਜੀ, ਪੀਬੀ ਉੱਨੀ ਨੰਬਰ ਦੇ ਵਿੱਚ। ਨੰਬਰ ਲੱਗ ਚੁੱਕਿਆ ਜੀ ਗੱਡੀ ਦਾ, ਪਲੇਟਾਂ ਲੱਗਣ ਵਾਲੀਆਂ ਨੇ। ਦੋ ਹਜ਼ਾਰ ਪੰਦਰਾਂ ਮਾਡਲ, ਡਬਲ ਏਅਰ ਬੈਗ ਚ, ਪੀਬੀ ਉੱਨੀ ਨੰਬਰ ਚ ਮਿਲੂਗੀ ਜੀ, ਪਲੇਟਾਂ ਲੱਗਣ ਵਾਲੀਆਂ। ਲੋਨ ਕਰਾਣਾ, ਲੋਨ ਹੋ ਜੂ। ਚਾਰ ਲੱਖ ਤੇ ਸੱਤਰ ਹਜ਼ਾਰ ਰੁਪਿਆ ਗੱਡੀ ਦਾ ਰੇਟ ਹੈ ਦੋਸਤੋ। ਵਰਨਾ ਨਿਊ ਸ਼ੇਪ ਦੋ ਹਜ਼ਾਰ ਪੰਦਰਾਂ ਮਾਡਲ। ਸਕਾਰਪੀਓ ਆ ਗਈ ਦੋਸਤੋ, ਸਕਾਰਪੀਓ ਦੋ ਹਜ਼ਾਰ ਚੌਦਾਂ ਮਾਡਲ, ਤੇਰਾਂ ਮਾਡਲ ਹੈ ਜੀ। ਸਕਾਰਪੀਓ ਦੋ ਹਜ਼ਾਰ ਤੇਰਾਂ ਮਾਡਲ ਹੈ, V L X ਹੈ ਜੀ, ਦੋ ਹਜ਼ਾਰ ਤੇਰਾਂ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਹੈ ਦੋਸਤੋ। ਰੇਟ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਿਆ। ਡਿਜ਼ਾਇਰ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, V D I A B S ਦੇ ਵਿੱਚ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ ਲੱਗਿਆ ਹੋਇਆ ਹੈ ਤੇ ਕੰਮ ਖਰਚਾ ਦੋਸਤੋ ਕੋਈ ਨਹੀਂ। ਰੇਟ ਇਹਦਾ ਹੈਗਾ ਜੀ ਚਾਰ ਲੱਖ ਰੁਪਿਆ, ਵਿਦ ਐਨਓਸੀ ਗੱਡੀ ਦਾ ਰੇਟ ਹੈ ਜੀ। ਤੇ ਲਾਸਟ ਗੱਡੀ ਹੈਗੀ ਹੈ ਦੋ ਹਜ਼ਾਰ ਚੌਦਾਂ ਮਾਡਲ ਡਿਜ਼ਾਇਰ ਟੂਰ ਦੋ ਹਜ਼ਾਰ ਚੌਦਾਂ ਜੀ, ਚਾਰੇ ਵਿੰਡੋ ਪਾਵਰ ਨੇ, ਟਾਇਰ ਵਧੀਆ ਨੇ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਜੀ। ਇਹਦਾ ਰੇਟ ਬਹੁਤ ਛੋਟਾ ਜਿਹਾ ਰੇਟ ਵਿਦ ਐਨਓਸੀ ਪਟਿਆਲੇ ਦੀ ਹੈ ਜੀ। ਪਟਿਆਲੇ ਦੀ ਐਨਓਸੀ ਨਾਲ ਲੈਣਾ ਚਾਹੁੰਦੇ ਹੋ, ਦੋ ਲੱਖ ਪੱਚੀ ਹਜ਼ਾਰ ਰੁਪਈਆ, ਨੰਬਰ ਲਵਾ ਕੇ ਢਾਈ ਲੱਖ ਰੁਪਈਆ। ਇਹ ਸਾਰੀਆਂ ਗੱਡੀਆਂ ਭੁੱਲਰ ਮੋਟਰ ਸੰਗਰੂਰ ਦੇ ਉੱਤੇ ਅਵੇਲੇਬਲ ਨੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਕੱਲੀ ਕੱਲੀ ਗੱਡੀ ਦੀ ਵੀ ਵੀਡੀਓ ਪੈਂਦੀ ਰਹਿੰਦੀ ਹੈ। ਹੁਣ ਮਿਲਦੇ ਆਪਾਂ ਅਗਲੀਆਂ ਗੱਡੀਆਂ ਦੇ ਨਾਲ, ਅਗਲੀ ਗੱਡੀ ਦੀ ਵੀਡੀਓ ਦੇ ਨਾਲ ਜਾਂ ਕਿਸੇ ਲਾਈਵ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਅਗਲੀਆਂ ਗੱਡੀਆਂ ਦੀ ਵੀਡੀਓ ਇਹਨਾਂ ਦੀ ਰਹੂਗੀ। ਧੰਨਵਾਦ ਜੀ।